ਆਈ ਰਾਂਝਾ ਚੰਨ ਕੁੜੀਓ, ਕੱਲ ਨੂੰ ਰਾਂਝਾ ਚੰਨ ਕੁੜੀਓ।
ਬੱਦਲ ਚੜ੍ਹ ਕੇ ਆ ਗਿਆ ਰਕਾਨੇ, ਬੱਦਲ ਚੜ੍ਹ ਬੱਦਲਾਂ ਦੇ ਥਿਉਂਦਾ ਨੀ, ਕੋਠੇ ਚੜ੍ਹ ਕੇ ਮਾਰ ਮੋਰੀਆਂ।
ਕੇ ਆ ਗਿਆ ਰਕਾਨੇ। ਹੈਂ।
ਨੀ ਕੋਠੇ ਚੜ੍ਹ ਕੇ ਮਾਰ ਮੋਰੀਆਂ, ਕੋਠਾ ਆਪਣਾ ਚੋਂਦਾ ਨੀ, ਰੋਟੀ ਨਾ ਖਾਂਦਾ, ਤੈਨੂੰ ਵੇਖ ਕੇ ਜਿਉਂਦਾ ਨੀ, ਰੋਟੀ
ਨਾ ਖਾਂਦਾ, ਤੈਨੂੰ ਵੇਖ ਕੇ ਜਿਉਂਦਾ ਨੀ, ਰੋਟੀ ਨਾ ਖਾਂਦਾ, ਤੈਨੂੰ ਵੇਖ ਕੇ ਪੰਜ ਪੌੜੀਆਂ ਚ ਵਾਰਾ ਟੱਪ ਜਾਵਾਂ ਜੱਗ ਕੇ ਭਤੀਜੇ ਨੂੰ, ਪੰਜ ਪੌੜੀਆਂ ਚ ਵਾਰਾ ਟੱਪ।
ਜਿਉਂਦਾ ਨੀ, ਰੋਟੀ ਨਾ ਖਾਂਦਾ। ਵੀਰ ਮੇਰੇ ਨੇ ਕੁੜਤੀ ਦਿੱਤੀ, ਵੀਰ ਮੇਰੇ ਨੇ ਕੁੜਤੀ ਦਿੱਤੀ, ਬਾਬੋ ਨੇ ਫੁਲਕਾਰੀ ਨੀ ਜੱਗ ਜੀ ਬਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜੱਗ ਜੀ ਬਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜੱਗ ਜੀ ਬਾਬੋ, ਲੱਗੇ ਵੀ। ਪਾਣੀ ਮੰਗੇ ਦੁੱਧ ਦਿੰਦੀ ਆ, ਰੱਖ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀ ਆ।
ਨੀ ਕੁੜੀਆਂ ਤੈਨੂੰ ਵੇਖਣ ਆਈਆਂ, ਵੇਖ ਗਈਆਂ ਜਿੱਤ ਲਾ ਕੇ, ਨੀ ਲੈ ਭਾਬੀ ਤੂੰ ਸੁਰਮਾ ਪਾ ਲਾ।
ਅੱਛਾ।
ਨੀ ਲੈ ਭਾਬੀ ਤੂੰ ਸੁਰਮਾ ਪਾ ਲਾ, ਭਰ ਭਰ ਦੇਣ ਸਲਾਈਆਂ ਨਣਦਾਂ ਝਿੜਕਦੀਆਂ, ਵੇਖ ਲਾ ਭਰਜਾਈਆਂ।
ਨਣਦਾਂ ਦੀਆਂ ਝਿੜਕਦੀਆਂ,
ਵੇਖ ਲਾ ਭਰਜਾਈਆਂ,
ਵੇਖ ਲਾ ਭਰਜਾਈਆਂ। ਸਾਰੇ ਘਰ ਦੀ ਚਾਬੀ ਨੀ ਤੇਰੇ ਹੱਥ ਵਿੱਚ ਭਾਬੀ, ਸਾਰੇ ਘਰ ਦੀ ਚਾਬੀ ਨੀ ਤੇਰੇ ਹੱਥ ਵਿੱਚ ਭਾਬੀ। ਨਣਦ ਭਾਬੋ ਨੂੰ ਕਹਿੰਦੀ ਨੀ ਵੀਰ ਮੇਰਾ ਮਹਿਲਾਂ ਦਾ ਰਾਜਾ, ਵੀਰ ਮੇਰਾ ਮਹਿਲਾਂ ਦਾ ਰਾਜਾ, ਤੂੰ ਮਹਿਲਾਂ ਦੀ ਰਾਣੀ ਨੀ, ਮਰੂਏ ਦੇ ਬੂਟੇ ਨੂੰ ਪਾ ਦੇ ਭਾਬੀਏ ਪਾਣੀ, ਬੂਟੇ ਨੂੰ ਪਾ ਦੇ ਭਾਬੀਏ। ਦੀ ਕੁੜੀਓ ਡੋਡੇ ਫੂਕੀ ਖਾਂਦਾ ਨੀ, ਇੱਕ ਦਿਨ ਉਹਨੂੰ ਫੜਨ ਸੀ ਆ ਗਏ, ਇੱਕ ਦਿਨ ਉਹਨੂੰ ਫੜਨ ਸੀ ਆ ਗਏ, ਪੇਟੀ ਥੱਲੇ ਵੜ ਗਿਆ। ਮੈਂ ਕਿਹਾ ਮੁੰਸ਼ੀ ਜੀ ਇਹ ਤਾਂ ਚੂਹੇ ਫੜਦਾ, ਮੈਂ ਕਿਹਾ ਮੁੰਸ਼ੀ ਜੀ ਇਹ ਤਾਂ ਚੂਹੇ ਫੜਦਾ, ਮੈਂ ਕਿਹਾ ਮੁੰਸ਼ੀ ਜੀ ਇਹ ਤਾਂ ਚੂਹੇ ਫੜਦਾ, ਮੈਂ ਕਿਹਾ ਮੁੰਸ਼ੀ ਜੀ ਇਹ ਤਾਂ ਚੂਹੇ ਫੜਦਾ।
ਤੀਰ ਅੰਬੀਆਂ ਮੈਂ ਚਾਰ ਜਿਹਾ ਪਾ ਲਿਆ, ਗੱਲਾਂ ਤੇਰੀਆਂ ਰੇਵੜੀਆਂ ਤੂੰ ਵਿੱਚੋਂ ਬੇਈਮਾਨ ਵੇ, ਗੱਲਾਂ ਤੇਰੀਆਂ ਰੇਵੜੀਆਂ ਤੂੰ ਵਿੱਚੋਂ ਬੇਈਮਾਨ, ਗੱਲਾਂ ਤੇਰੀਆਂ ਰੇਵੜੀਆਂ।
ਨੇ
ਕੈਂਠਾ ਕਰਵਾ ਲਿਆ, ਮੈਨੂੰ ਵੀ ਕਰਾ ਦੇ, ਠੱਗੀ ਮੇਰੇ ਜ਼ਾਲਮਾ ਦਿਲ ਵਿੱਚ ਰੱਖਦਾ, ਠੱਗੀ ਮੇਰੇ ਜ਼ਾਲਮਾ ਦਿਲ ਵਿੱਚ ਰੱਖਦਾ, ਠੱਗੀ ਮੇਰੇ ਜ਼ਾਲਮਾ ਦਿਲ ਵਿੱਚ ਰੱਖਦਾ, ਠੱਗੀ ਮੇਰੇ ਜ਼ਾਲਮਾ। ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ, ਮੈਨੂੰ ਵੀ ਕਰਾ ਦੇ ਕੋਕਾ ਮੁੰਡਿਆ ਵੇ ਉਤੋਂ ਮਿੱਠਾ ਦਿਲਾਂ ਦਾ,
ਕੋਕਾ ਮੁੰਡਿਆ ਵੇ ਉਤੋਂ ਮਿੱਠਾ ਦਿਲਾਂ ਦਾ, ਕੋਕਾ ਮੁੰਡਿਆ ਵੇ ਉਤੋਂ ਮਿੱਠਾ ਦਿਲਾਂ ਦਾ, ਕੋਕਾ ਮੁੰਡਿਆ ਵੇ ਉਤੋਂ
ਆਪ ਤਾਂ ਮੁੰਡੇ ਨੇ ਕੈਂਠਾ ਵੀ ਕਢਾ ਲਿਆ, ਮੈਨੂੰ ਵੀ ਕਢਾ ਦੇ ਜੁੱਟ ਮੁੰਡਿਆ, ਨਹੀਂ ਜਾਊਗਾ ਦਾ ਟੁੱਟ ਮੁੰਡਿਆ, ਨਹੀਂ ਜਾਊਗਾ ਟੁੱਟ ਮੁੰਡਿਆ, ਨਹੀਂ ਜਾਊਗਾ ਦਾ। ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ, ਮੈਨੂੰ ਵੀ ਕਰਾ ਦੇ ਹੱਸ ਮੁੰਡਿਆ, ਨਹੀਂ ਦੇਊ ਘਰਦਿਆਂ ਨੂੰ ਦੱਸ ਮੁੰਡਿਆ, ਨਹੀਂ ਦੇਊ ਘਰਦਿਆਂ ਨੂੰ ਦੱਸ ਮੁੰਡਿਆ, ਨਹੀਂ ਦੇਊ। ਆਪ ਤਾਂ ਮੁੰਡੇ ਨੇ ਕੈਂਠਾ ਵੀ ਕਰਾ ਲਿਆ, ਆਪ ਤਾਂ ਮੁੰਡੇ ਨੇ ਕੈਂਠਾ ਵੀ ਕਰਾ ਲਿਆ, ਤੈਨੂੰ ਘੱਗਰਾ ਸਵਾ ਦੂੰ ਕਾਲੀ ਸੂਫ ਦਾ, ਨੀ ਜਾਵੇ ਸ਼ੂਕਦਾ, ਓਏ ਜਾਵੇ ਸ਼ੂਕਦਾ ਛੜੇ ਦੀ ਹਿੱਕ ਫੂਕਦਾ, ਨੀ ਜਾਵੇ ਸ਼ੂਕਦਾ ਛੜੇ ਦੀ ਹਿੱਕ ਫੂਕਦਾ, ਨੀ ਸ਼ੂਕਦਾ। ਆਪ ਤਾਂ ਮੁੰਡੇ ਨੇ ਕੈਂਠਾ ਵੇ ਕਢਾ ਲਿਆ, ਸਾਨੂੰ ਵੀ ਕਢਾ ਦੇ ਛੱਲੇ ਮੁੰਡਿਆ, ਪਾਵਾਂ ਲਾ ਬੱਠਲਾਂ ਦੇ ਥੱਲੇ ਮੁੰਡਿਆ, ਪਾਵਾਂ ਬੱਠਲਾਂ ਦੇ ਥੱਲੇ ਮੁੰਡਿਆ, ਪਾਵਾਂ ਲਾ ਬੱਠਲਾਂ ਦੇ ਥੱਲੇ। ਆਪ ਤਾਂ ਮੁੰਡੇ ਨੇ ਕੈਂਠਾ ਕਰਾਇਆ, ਮੈਨੂੰ ਕਰਾ ਦੇ ਸੱਗੀ ਮੁੰਡਿਆ, ਤੇਰੇ ਮਗਰ ਫਿਰੂੰਗੀ ਲੱਗੀ ਮੁੰਡਿਆ, ਤੇਰੇ ਮਗਰ ਫਿਰੂੰਗੀ ਲੱਗੀ ਮੁੰਡਿਆ, ਤੇਰੇ ਮਗਰ ਫਿਰੂੰਗੀ ਲੱਗੀ ਮੁੰਡਿਆ, ਤੇਰੇ ਮਗਰ।
ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ, ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ, ਆ ਨੀ ਸੁਨੱਖੀਏ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੋ ਨੀ ਮੁਟਿਆਰੋ ਲੰਮੀ ਬਾਂਹ ਕਰਕੇ, ਗੇੜਾ ਦੇ ਦੋ ਨੀ ਮੁਟਿਆਰੋ ਲੰਮੀ ਬਾਂਹ ਕਰਕੇ। ਬੇਟਾ ਹੌਲੀ ਹੌਲੀ ਤੋਰ, ਤੇਰੇ ਵਾਲਿਆ ਬੇਟਾ ਹੌਲੀ ਹੌਲੀ ਤੋਰ, ਮੇਰੇ ਦੁਖਣ ਗੱਲ੍ਹਾਂ ਦੀਆਂ ਵਾਲੀਆਂ, ਮੇਰੇ ਪੈਂਦੇ ਖੋਲ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ। ਹਰੇ ਹਰੇ ਘਾਹ ਉੱਤੇ ਉੱਚੀਆਂ ਹਵੇਲੀਆਂ, ਹਰੇ ਹਰੇ ਘਾਹ ਉੱਤੇ ਉੱਚੀਆਂ ਹਵੇਲੀਆਂ, ਨਨਾਣ ਭਰਜਾਈ ਆਪਾਂ ਗੂੜ੍ਹੀਆਂ ਸਹੇਲੀਆਂ, ਨਨਾਣ ਭਰਜਾਈ ਆਪਾਂ ਗੂੜ੍ਹੀਆਂ ਸਹੇਲੀਆਂ। ਵੀਰ ਮੇਰਾ ਰਸ ਡੋਲ੍ਹੇ, ਭਾਬੋ ਬਰਕਤ ਬਰਕਤ ਬੋਲੇ, ਵੀਰ ਮੇਰਾ ਰਸ ਡੋਲ੍ਹੇ। ਭਾਬੀ ਤੇਰੇ ਰੰਗ ਵਰਗਾ, ਮੈਨੂੰ ਬੇਰੀ।
ਥੱਲੋਂ ਵੇਦ ਆਇਆ, ਭਾਬੀ ਤੇਰੇ ਰੰਗ ਵਰਗਾ, ਮੈਨੂੰ ਬੇਰੀ ਥੱਲੋਂ ਵੇਦ ਆਇਆ।
ਆਵੇ ਨਾਜਰਾ ਬੈ ਨਾਜਰਾ, ਆਵੇ ਨਾਜਰਾ ਬੈ ਨਾਜਰਾ, ਬੋਤਾ ਬੰਦ ਦਰਵਾਜ਼ੇ ਵੇ, ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ। ਗਿੱਧੇ ਵਿੱਚ ਨੱਚਦੀ ਦੀ ਧਮਕ ਭਰੇ
ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਭਰੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਭਰੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ। ਪੂਣੀਆਂ ਮੈਂ ਚਾਰ ਕੱਤੀਆਂ, ਡੁੱਬ ਜਾਣੇ ਦਾ 15ਵਾਂ ਗੇੜਾ। ਪੂਣੀਆਂ ਮੈਂ ਚਾਰ, ਚਲੋ, ਡੁੱਬ ਜਾਣੇ ਦਾ 15ਵਾਂ ਗੇੜਾ। ਪੂਣੀਆਂ ਮੈਂ ਚਾਰ ਕੱਤੀਆਂ, ਡੁੱਬ ਜਾਣੇ ਦਾ 15ਵਾਂ ਗੇੜਾ। ਪੂਣੀਆਂ ਮੈਂ ਚਾਰ ਕੱਤੀਆਂ, ਨੀ ਮੈਂ ਆਵਾਂ ਜਾਵਾਂ ਤੇਰੇ ਬਦਲੇ, ਮੇਰਾ ਕੰਮ ਨਾ ਗਲੀ ਦੇ ਵਿੱਚ ਕੋਈ। ਆਵਾਂ ਜਾਵਾਂ ਤੇਰੇ ਬਦਲੇ, ਮੇਰਾ ਕੰਮ ਨਾ ਗਲੀ ਦੇ ਵਿੱਚ ਕੋਈ। ਆਵਾਂ ਜਾਵਾਂ ਤੇਰੇ ਬਦਲੇ, ਮੇਰਾ।
ਢੋਲਕੀ ਦੋ ਛੜਿਆਂ ਕੋਲ ਇੱਕ ਢੋਲਕੀ, ਰੋਜ਼ ਰਾਤ ਨੂੰ ਖੜਕੇ ਨੀ ਮੇਲਾ ਛੜਿਆਂ ਦਾ।
ਵੇਖ ਚੁਬਾਰੇ ਚੜ੍ਹ ਕੇ ਲੈ ਸਕਦਾ, ਚੁਬਾਰੇ ਚੜ੍ਹ ਕੇ ਮੇਲਾ ਛੜਿਆਂ ਦਾ। ਵੇਖ ਚੁਬਾਰੇ ਚੜ੍ਹ ਕੇ ਮੇਲਾ ਛੜਿਆਂ ਦਾ। ਵੇਖ ਚੁਬਾਰੇ ਮੇਲਾ ਛੜਿਆਂ ਦਾ। ਵੇ ਸਤਿ ਸ਼੍ਰੀ ਅਕਾਲ।
ਛੜਾ ਛੜਾ ਕੀ ਕਰੇ ਮੇਲਣੇ, ਦੇਖ ਛੜੇ ਨਾਲ ਲਾ ਕੇ। ਨੀ ਸਾਰੇ ਤਾਂ ਤੇਰੇ ਭਾਂਡੇ ਮਾਂਜੂ, ਸਾਰੇ ਤਾਂ ਤੇਰੇ ਭਾਂਡੇ ਮਾਂਜੂ, ਰੋਟੀ ਦਊਂ ਬਣਾ ਕੇ। ਨੀ ਬਹਿ ਜੀ ਸੋਫੇ ਤੇ ਸੂਟ ਗੁਲਾਬੀ ਪਾ ਕੇ। ਨੀ ਬਹਿ ਜੀ ਸੋਫੇ ਤੇ ਸੂਟ ਗੁਲਾਬੀ ਪਾ ਕੇ, ਸੋਫੇ ਤੇ ਸੂਟ ਗੁਲਾਬੀ ਪਾ ਕੇ। ਨੀ ਬਹਿ ਜੀ ਸੋਫੇ ਤੇ। ਛੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ, ਕਿਸੇ ਨੂੰ ਕੀ ਪਤਾ ਭੈਣਾਂ ਭੈਣਾਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਭੈਣਾਂ ਭੈਣਾਂ ਦੇ ਪਿਆਰ।
ਥੜਿਆਂ ਬਾਝ ਨਾ ਪਿੱਪਲ ਸੌਂਦੇ, ਥੜਿਆਂ ਬਾਝ ਨਾ ਪਿੱਪਲ ਸੌਂਦੇ, ਵੰਗਾਂ ਬਾਝ ਕਲਾਈਆਂ ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ,
ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ। ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਸ਼ਗਨਾਂ ਵਾਲਾ ਵੇਹੜਾ ਪੱਟ ਦਈਏ ਅੱਡੀ ਮਾਰ ਕੇ, ਸ਼ਗਨਾਂ ਵਾਲਾ ਵੇਹੜਾ ਪੱਟ ਦਈਏ ਅੱਡੀ ਮਾਰ ਕੇ।
ਤਾੜ ਕੇ ਮੋਢੇ ਰੱਖਦਾ ਕੁੰਡੀ
ਜਾਵੇ ਤਾੜ ਕੇ।
ਚੁਬਾਰੇ ਵਿੱਚ ਮੈਂ ਕੱਤਦੀ, ਮੇਰਾ ਚਿੱਤ ਚੰਦਰੀ ਦਾ ਡੋਲੇ। ਬਾਹਰੋਂ ਆਈ ਮਾਂ ਪੁੱਛਦੀ, ਧੀਏ ਕੌਣ ਤੇਰੇ ਨਾਲ ਬੋਲੇ? ਜਾਨ ਲੁਕੋ ਲੈ ਵੇ ਹੋ ਚਰਖੇ ਦੇ ਓਹਲੇ, ਜਾਨ ਲੁਕੋ ਲੈ ਵੇ ਹੋ ਚਰਖੇ ਦੇ ਓਹਲੇ, ਜਾਨ ਲੁਕੋ ਲੈ ਵੇ ਹੋ ਚਰਖੇ ਦੇ ਓਹਲੇ।
ਮੀਂਹ ਪਿਆ ਪੈਂਦਾ, ਚੋਂਦਾ ਪਿਆ ਬਰਾਂਡਾ ਵੇ, ਜਾਵੇ ਮੁੰਡਿਆ ਮੁੰਡਿਆ ਮੋਰੀਆਂ, ਜਾਵੇ ਮੁੰਡਿਆ ਮੁੰਡਿਆ ਮੋਰੀਆਂ, ਉੱਤੋਂ ਲਾ ਦੀਂ ਟਾਂਡਾ ਨੀ, ਉਹ ਜਿਹੜਾ ਦੂਰ ਖੜ੍ਹਾ, ਮੇਰੇ ਦੁੱਖਾਂ ਦਾ ਸਾਂਝਾ ਨੀ, ਦੂਰ ਖੜ੍ਹਾ, ਮੇਰੇ ਦੁੱਖਾਂ ਦਾ ਸਾਂਝਾ ਨੀ, ਮੇਰੇ ਦੁੱਖਾਂ ਦਾ ਸਾਂਝਾ ਨੀ।
ਉੱਚਾ ਬੁਰਜ ਬਰੋਬਰ ਮੋਰੀ, ਉੱਚਾ ਬੁਰਜ ਬਰੋਬਰ ਮੋਰੀ, ਦੀਵਾ ਕਿਸ ਵਿੱਚ ਧਰੀਏ ਨੀ, ਚਾਰੇ ਨੈਣ ਕਟਾਵੜ ਹੋ ਗਏ, ਚਾਰੇ ਨੈਣ ਕਟਾਵੜ ਹੋ ਗਏ, ਹਾਮੀ ਕੀਹਦੀ ਭਰੀਏ, ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ ਬਾਂਹ ਨਾ।
ਉੱਚਾ ਬੁਰਜ ਬਰਾਬਰ ਮੋਰੀ, ਦੀਵਾ ਕਿਸ ਵਿੱਚ ਧਰੀਏ ਬਈ, ਚਾਰੇ ਨੈਣ ਕਟਾਵੜ ਹੋ ਗਏ, ਚਾਰੇ ਨੈਣ ਕਟਾਵੜ ਹੋ ਗਏ, ਸੈਲੀ ਕੀਹਦੀ ਭਰੀਏ ਵੇ ਨਾਰ ਬਗਾਨੀ ਦੇ, ਸਿਰ ਚੜ੍ਹ ਕੇ ਨਾ ਮਰੀਏ ਵੇ ਨਾਰ ਬਗਾਨੀ ਦੇ, ਸਿਰ ਚੜ੍ਹ ਕੇ ਨਾ ਮਰੀਏ ਵੇ ਨਾਰ ਬਗਾਨੀ ਦੇ।
ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਛੂੰ ਛਾਂ ਕਰਕੇ ਛੁਡਾ ਦਿੰਨੀ ਆਂ ਨੀ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆਂ ਨੀ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆਂ।
ਊਠਾਂ ਵਾਲਿਓ ਵੇ ਊਠ ਲੱਦੇ ਨੇ ਬਠਿੰਡੇ ਨੂੰ, ਟੈਰੀ ਕੱਢ ਲਿਆ ਦੇ ਖੱਦਰ ਖਾਂਦਾ ਵੇ ਪਿੰਡੇ ਨੂੰ, ਟੈਰੀ ਕੱਢ
ਲਿਆ ਦੇ ਖੱਦਰ ਖਾਂਦਾ ਵੇ ਪਿੰਡੇ ਨੂੰ, ਟੈਰੀ ਕੱਢ ਲਿਆ ਦੇ ਖੱਦਰ ਖਾਂਦਾ ਵੇ ਪਿੰਡੇ ਨੂੰ।
ਊਠਾਂ ਵਾਲਿਓ ਵੇ ਊਠ ਲੱਦੇ ਨੇ ਲਾਹੌਰ ਨੂੰ, ਕੱਲੀ ਕੱਤਾਂ ਵੇ ਘਰ ਘੱਲਿਓ ਮੇਰੇ ਪਾਰ ਨੂੰ, ਕੱਲੀ
ਕੱਤਾਂ ਵੇ ਘਰ ਘੱਲਿਓ ਮੇਰੇ ਪਾਰ ਨੂੰ, ਕੱਲੀ ਕੱਤਾਂ ਵੇ ਘਰ।
ਮਾਸੀ ਮਾਸੜ ਲੜ ਪਏ ਲੋਕੋ, ਮਾਸੀ ਮਾਸੜ ਲੜ ਪਏ ਲੋਕੋ, ਲੜੇ ਕੈਨੇਡਾ ਜਾ ਕੇ। ਨੀ ਮਾਸੜ ਕਹਿੰਦਾ ਮੈਂ ਤਾਂ ਫਸ ਗਿਆ, ਬੱਲੇ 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 ਬੱਲੇ। ਮਾਸੜ ਕਹਿੰਦਾ ਮੈਂ ਤਾਂ ਫਸ ਗਿਆ ਇੱਥੇ ਵਿਆਹ ਕਰਵਾ ਕੇ। ਮਾਸੀ ਨੂੰ ਵੀ ਚੜ੍ਹ ਗਿਆ ਗੁੱਸਾ, ਰੌਲਾ ਵੱਡਾ ਪੈ ਗਿਆ। ਨੀ ਮਾਸੜ ਮਾਸੀ ਨੇ ਗੋਡਿਆਂ ਥੱਲੇ ਲੈ ਲਿਆ,
ਨੀ ਮਾਸੜ ਮਾਸੀ ਨੇ ਗੋਡਿਆਂ ਥੱਲੇ ਲੈ ਲਿਆ, ਨੀ ਮਾਸੜ ਮਾਸੀ ਨੇ ਗੋਡਿਆਂ ਥੱਲੇ ਲੈ ਲਿਆ।
ਊਠਾਂ ਵਾਲਿਆਂ ਨੇ ਊਠ ਲੱਦੇ ਨੇ ਮੋਰਿੰਡੇ ਨੂੰ, ਊਠਾਂ ਵਾਲਿਆਂ ਨੇ ਊਠ ਲੱਦੇ ਨੇ ਮੋਰਿੰਡੇ ਨੂੰ। ਮੈਂ ਨੀ ਸਹੁਰੇ ਜਾਣਾ, ਸਾਬਣ ਲਾਉਂਦਾ ਨੀ
ਪਿੰਡੇ ਨੂੰ, ਮੈਂ ਨੀ ਸਾਬਣ ਲਾਉਣਾ। ਉੱਚੀ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਤਾਊਂ, ਬਹਿ ਜਾ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ, ਬਹਿ ਜਾ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ, ਬਹਿ ਜਾ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ, ਬਹਿ ਜਾ ਸਾਈਕਲ ਤੇ।
ਜੇ ਮਾਪਿਓ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜੇ ਮਾਪਿਓ ਧੀਆਂ ਪੁੱਤਾਂ ਵਾਂਗੂ ਪਾਲੀਆਂ, ਪੁੱਤਾਂ ਬਰੋਬਰ ਰੱਖਿਆ ਕਰੋ, ਸਾਨੂੰ ਅਗਲੇ ਕਦੇ ਨਾ ਰੱਖਿਆ ਕਰੋ, ਸਾਨੂੰ ਅਗਲੇ ਕਦੇ ਨਾ ਰੱਖਿਆ ਕਰੋ, ਸਾਨੂੰ।
ਵਗਦੀ ਨਦੀ ਦੇ ਵਿੱਚ ਛੱਲਾ ਭਰਿਆ ਸਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ
ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ। ਨਿੱਕੀ ਨਿੱਕੀ ਕਣੀ ਦਾ ਮੀਂਹ ਬਰਸੈਂਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਬਰਸੈਂਦਾ, ਗੋਡੇ ਗੋਡੇ ਘਾਹ, ਨੀ ਮੈਂ ਰਿੰਨ੍ਹੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ,
ਨੀ ਮੈਂ ਰਿੰਨ੍ਹੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ।
ਛੱਲਾ ਵੇ ਛੱਲਾ ਹੈਗਾ ਬਗੀਚੀ ਦਾ, ਰਾਂਝਾ ਨੀ ਰਾਂਝਾ ਪੌਰ ਬਗੀਚੀ ਦਾ, ਰਾਂਝਾ ਨੀ ਰਾਂਝਾ ਪੌਰ ਬਗੀਚੀ ਦਾ, ਰਾਂਝਾ ਨੀ ਰਾਂਝਾ।
ਨੀ ਲਾਹੌਰ ਲੁੱਟਿਆ, ਮੈਂ ਪਿਸ਼ੌਰ ਲੁੱਟਿਆ, ਨੀ ਮੈਂ ਰਾਹੇ ਰਾਹੇ ਜਾਂਦਾ ਇੱਕ ਰਾਹੀ ਲੁੱਟਿਆ, ਨੀ ਮੈਂ ਹੱਸ ਕੇ ਤਵੀਤਾਂ ਵਾਲਾ ਮਾਹੀ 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 ਲੁੱਟਿਆ।
ਬੰਜੜ ਬਾਣ ਵਿੱਚ ਬੀਜਿਆ ਨਰਮਾ, ਵਿੱਚ ਬਿਜਲੀ ਗੋਪੀ ਨੌਕਰੀ ਉੱਠ ਗਿਆ ਵੇ, ਰਹੀ ਸ਼ਰੀਕਾਂ ਜੋਗੀ ਨੌਕਰੀ ਉੱਠ ਗਿਆ ਵੇ, ਰਹੀ ਸ਼ਰੀਕਾਂ ਜੋਗੀ ਨੌਕਰੀ ਉੱਠ ਗਿਆ ਵੇ, ਰਹੀ ਸ਼ਰੀਕਾਂ ਜੋਗੀ ਨੌਕਰੀ ਉੱਠ ਗਿਆ ਵੇ।
ਕਦੇ ਜੋੜ ਕੇ ਗਿੱਧਾ ਨਾ ਪਾਇਆ, ਕੀ ਤੁਹਾਡੇ ਹੱਥ ਟੁੱਟ ਗਏ? ਕਦੇ ਜੋੜ ਕੇ ਗਿੱਧਾ ਨਾ ਪਾਇਆ, ਕੀ ਤੁਹਾਡੇ ਹੱਥ ਟੁੱਟ ਗਏ?
ਤੂੰ ਹੌਲੀ ਹੌਲੀ ਨੱਚ, ਮੁੱਕ ਜਾਵੇ ਨਾ ਗੁਆਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ।
ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਘਾਹ ਵੇ, ਕਿਰਾ ਨੀ ਜਾਣਦਾ ਤੀਆਂ ਵੇਖਣ ਆ ਵੇ, ਕਿਰਾ ਨੀ ਜਾਣਦਾ ਤੀਆਂ ਵੇਖਣ ਵੇ ਕੀ ਰਾਣੀ ਜਾਣਦਾ ਤੀਆਂ ਵੇਖਣ ਆ, ਵੇ ਕੀ ਰਾਣੀ ਜਾਣਦਾ ਤੀਆਂ ਵੇਖਣ ਆ, ਵੇ ਕੀ ਰਾਣੀ ਜਾਣਦਾ ਤੀਆਂ
ਵੇ ਕੀ ਰਾਣੀ ਜਾਣਦਾ ਦਾੜ੍ਹੀ ਮੁੱਛਾਂ ਭਾਈ
ਦੇਈਂ ਨਾ ਬਾਬਲਾ ਫੌਜੀ ਨੂੰ ਕੀ ਬੈਨਾ ਬਾਬਲਾ ਹਾਲੀ ਪੁੱਤ ਬਥੇਰੇ ਵੇ ਫੌਜੀ ਨੇ ਤਾਂ ਚੱਕ ਲਿਆ ਬਿਸਤਰਾ ਹੋ ਗਿਆ ਗੱਡੀ ਦੇ ਨੇੜੇ, ਮੈਂ ਤੈਨੂੰ ਅਰਜ਼ ਰਹੀ। ਦੇਈਂ ਨਾ ਬਾਬਲਾ ਫੇਰੇ, ਮੈਂ ਤੈਨੂੰ ਅਰਜ਼ ਰਹੀ।
ਦੇਈਂ ਨਾ ਬਾਬਲਾ ਫੇਰੇ, ਮੈਂ ਤੈਨੂੰ ਅਰਜ਼ ਰਹੀ।
ਹਾਲੀ ਨੂੰ ਕੀ ਕਹਿਣਾ ਬਾਬਲਾ ਨੌਕਰ ਜੱਟ ਬਥੇਰੇ ਵੇ, ਹਾਲੀ ਨੂੰ ਕੀ ਕਹਿਣਾ ਬਾਬਲਾ ਨੌਕਰ ਜੱਟ ਬਥੇਰੇ ਵੇ, ਹਾਲੀ ਨੇ ਤਾਂ ਚੱਕ ਲਿਆ ਕਸੀਆ, ਹੋ ਗਿਆ ਖੇਤ ਦੇ ਨੇੜੇ ਵੇ, ਨੌਕਰ ਦੇ ਕਰਨਾ ਦੋਹਾਂ ਹੱਥਾਂ ਤੇ ਲਾਵਾਂ ਮਹਿੰਦੀ ਵੇ, ਕਰ ਨੌਕਰ ਦੇ ਸਦਾ ਜਵਾਨੀ ਰਹਿੰਦੀ ਵੇ, ਕਰ ਨੌਕਰ ਦੇ ਸਦਾ ਜਵਾਨੀ ਰਹਿੰਦੀ ਵੇ, ਕਰ ਨੌਕਰ ਦੇ ਸਦਾ ਜਵਾਨੀ ਰਹਿੰਦੀ ਵੇ, ਕਰ ਨੌਕਰ ਦੇ।
ਵਸਣਾ ਨੌਕਰ ਦੇ ਭਾਵੇਂ ਬੂਟ ਸਣੇ ਲੱਤ ਮਾਰੇ, ਵਸਣਾ
ਨੌਕਰ ਦੇ ਭਾਵੇਂ ਬੂਟ ਸਣੇ ਲੱਤ ਮਾਰੇ,
ਵਸਣਾ ਨੌਕਰ ਦੇ ਬੂਟ ਸਣੇ ਲੱਤ ਮਾਰੇ। ਇਹ ਬਿਮਾਰੀ ਕੀ ਹੈ ਮੈਨੂੰ?
ਬੇੜਾ ਵਧਿਆ ਜੀਤ ਮਾਂ, ਕੋਈ ਗਿੱਠ ਗਿੱਠ ਵਧ ਗਿਆ, ਚੌਧਰਾ ਤੇ ਸਾਡੇ ਮਨ ਨੂੰ ਚੜ੍ਹ ਗਿਆ ਜੀ, ਅੱਜ ਦਿਨ ਛਾਤੀ ਨੇ ਚਾ
ਤੈਨੂੰ ਖਾਲੀ ਮੋੜ ਲੈਣਾ। ਤੂੰ ਗਿਆ ਪਰਦੇਸ ਵੇ ਮੈਂ ਰਹੀ ਮਨ ਮਾਰਦੀ, ਤੂੰ ਗਿਆ ਪਰਦੇਸ ਵੇ ਮੈਂ ਰਹੀ ਮਨ ਮਾਰਦੀ, ਹੁਣ ਨਾ ਸ਼ਰੀਕਣਾ ਦੀ ਇੱਕ ਮੈਂ ਸਹਾਰ। ਗੋਰੀਆ ਲੈਣਾ ਵੇ ਹੱਟੀ ਚੱਲ ਸ਼ਾਹੂਕਾਰ ਦੀ, ਗੋਰੀਆ ਲੈਣਾ ਵੇ ਹੱਟੀ ਚੱਲ ਸ਼ਾਹੂਕਾਰ ਦੀ, ਗੋਰੀਆ ਲੈਣਾ ਵੇ ਹੱਟੀ ਚੱਲ।
ਪੱਚੀਆਂ ਖੂਹਾਂ ਦਾ ਪਾਣੀ ਪੀਨੀ ਆਂ ਨਿਤਾਰ ਕੇ, ਪੱਚੀਆਂ ਖੂਹਾਂ ਦਾ ਪਾਣੀ ਪੀਨੀ ਆਂ ਨਿਤਾਰ ਕੇ, ਮੈਂ ਪੰਜਾਬਣ ਜੱਟੀ
ਬੋਲੀ ਪਾਉਣੀ ਆ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਮੋਗਾ ਵੇ, ਮੋਗੇ ਦਾ ਇੱਕ ਸਾਧੂ ਸੁਣੀਂਦਾ, ਮੋਗੇ ਦਾ ਇੱਕ ਸਾਧੂ ਸੁਣੀਂਦਾ, ਘਰ ਘਰ ਉਹਦੀ ਸੋਭਾ, ਭੀਤਰੀ ਜਾਂਦੀ ਨੂੰ ਘੜਾ ਚੁਕਾਉਂਦਾ। ਮਗਰੋਂ ਮਾਰਦਾ ਠੋਡਾ ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ, ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ, ਲੱਕ ਮੇਰਾ ਪਤਲਾ ਜਿਹਾ। ਚਲੋ।
ਦੂਰੀ ਨੀ ਦਿਨ ਸ਼ਗਨਾਂ ਦੇ, ਦੂਰੀ ਨੀ ਦਿਨ ਸ਼ਗਨਾਂ ਦੇ, ਨੱਚ ਨੱਚ।
ਜਵਾਨੀ ਚੱਲੀ ਸੀ ਨੀ ਕੁੜੀਓ, ਤੁਹਾਡਾ ਬਾਪੂ ਸਾਈਕਲ। ਮੈਂ ਕੱਲੀ ਸੀ ਨੀ ਕੁੜੀਓ, ਤੁਹਾਡਾ ਬਾਪੂ ਸਾਈਕਲ। ਮੈਂ ਕੱਲੀ ਸੀ ਨੀ ਕੁੜੀਓ। ਜਦੋਂ ਜਵਾਨੀ ਹੋ ਗਈ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ। ਜਦੋਂ ਜਵਾਨੀ ਚੜ੍ਹਦੀ ਸੀ, ਮੈਂ ਵੀ ਉੱਡਣੇ ਨਾਗ ਵਾਂਗੂ ਲੜਦੀ ਸੀ, ਮੈਂ ਵੀ ਉੱਡਣੇ ਨਾਗ ਵਾਂਗੂ ਲੜਦੀ ਸੀ।
ਥੋੜ੍ਹਾ ਪਿੱਛੇ ਮੁੜੋ ਜੀ। ਗੁਰਪ੍ਰੀਤ ਜੀ,
ਕੇਰਾਂ ਖੁੱਲ੍ਹਾ ਕਰ, ਖੁੱਲ੍ਹਾ, ਖੁੱਲ੍ਹਾ, ਖੁੱਲ੍ਹਾ।
ਤੀਆਂ ਦੇ ਸੌਣ ਮਹੀਨਾ, ਦਿਨ ਤੀਆਂ ਦੇ, ਪਿੱਪਲੀਂ ਪੀਂਘਾਂ ਪਾਈਆਂ ਦੀਆਂ ਨਨਾਣਾਂ ਤੇ ਭਰਜਾਈਆਂ
ਪੀਂਘਾਂ ਝੂਟਦੀਆਂ, ਨਨਾਣਾਂ ਤੇ ਭਰਜਾਈਆਂ ਪੀਂਘਾਂ ਝੂਟਦੀਆਂ, ਨਨਾਣਾਂ ਤੇ ਭਰਜਾਈਆਂ ਪੀਂਘਾਂ ਝੂਟਦੀਆਂ, ਨਨਾਣਾਂ ਤੇ ਭਰਜਾਈਆਂ ਪੀਂਘਾਂ ਝੂਟਦੀਆਂ, ਨਨਾਣਾਂ ਤੇ ਭਰਜਾਈਆਂ ਪੀਂਘਾਂ ਝੂਟਦੀਆਂ।
ਵਿਹੜੇ ਦੇ ਵਿੱਚ ਵੱਜੇ ਢੋਲਕੀ, ਵਿਹੜੇ ਦੇ ਵਿੱਚ ਵੱਜੇ ਢੋਲਕੀ, ਤੂੰਬੀ ਦੇ ਨਾਲ ਸ਼ਹਿਣਾ ਕਰਦੀ ਢੋਲ ਪਈ, ਨੱਚਦੀਆਂ ਮਲਵੈਣਾਂ ਕਰਦੀ ਢੋਲ ਪਈ, ਨੱਚਦੀਆਂ ਮਲਵੈਣਾਂ ਕਰਦੀ ਢੋਲ ਪਈ, ਨੱਚਦੀਆਂ ਮਲਵੈਣਾਂ ਕਰਦੀ ਢੋਲ ਪਈ।
ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ, ਵੇ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬੱਲੇ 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 ਬੱਲੇ। ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜ੍ਹ ਕੇ ਗਿੱਧਾ ਜੱਟੀਆਂ ਦਾ।
ਨਾ ਹਾਂਜੀ, ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਵਿਰਾਸਤੀ ਪਿੰਡ ਦੇ ਵਿੱਚ?
ਮੈਂ ਬੱਬੂ ਬਰਾੜ ਜੀ, ਤੇ ਅੱਜ ਦੇ ਵਿਰਾਸਤੀ ਮੇਲੇ ਤੀਆਂ ਦੀ ਤੀਜ ਮਨਾ ਰਹੇ ਹਾਂ ਅਸੀਂ। ਵੈਸੇ ਤਾਂ ਮੇਰੇ ਕੋਲੇ ਸ਼ਬਦ ਨਹੀਂ ਹੈਗੇ ਕੋਈ ਵੀ ਮੈਂ ਜਿਨ੍ਹਾਂ ਸ਼ਬਦਾਂ ਦੇ ਨਾਲ ਬਿਆਨ ਕਰ ਸਕਾਂ ਵੀ ਤੀਆਂ ਦੇਖੋ ਵੀ ਜਿਵੇਂ ਪੁਰਾਣੇ ਜ਼ਮਾਨੇ 'ਚ ਪਿੰਡਾਂ 'ਚ ਲੱਗਦੀਆਂ ਸੀਗੀਆਂ, ਪਿੜਾਂ ਦੇ ਵਿੱਚ ਪਿੱਪਲਾਂ ਬੋਹੜਾਂ ਦੇ ਥੱਲੇ ਕੁੜੀਆਂ ਸਹੁਰਿਆਂ ਤੋਂ ਆਉਂਦੀਆਂ ਸੀ, ਪੇਕਿਆਂ ਤੋਂ ਇਕੱਠੀਆਂ ਹੁੰਦੀਆਂ ਸੀ। ਉਸੇ ਤਰ੍ਹਾਂ ਹੀ ਇੱਥੇ ਮਤਲਬ ਅਸੀਂ ਜਿਵੇਂ ਹੁਣ ਸਾਡੇ ਸਾਹਮਣੇ ਬੋਹੜ, ਪਿੱਪਲ, ਖੂਹ ਵੀ ਹੈ ਪੁਰਾਣਾ, ਤੇ ਇੱਧਰ ਵੀ ਦਰਖਤ ਲੱਗੇ ਹੋਏ ਹੈ, ਵੀ ਖੁੱਲ੍ਹੇ ਮੈਦਾਨ ਦੇ ਵਿੱਚ ਅਸੀਂ ਤੀਆਂ ਲਵਾ ਰਹੇ ਹਾਂ। ਜਿਵੇਂ ਕਿ ਇੱਥੇ ਤੁਹਾਨੂੰ ਸੱਭਿਆਚਾਰ ਦੀਆਂ ਝਾਕੀਆਂ ਵੀ ਪੂਰੀਆਂ ਦਿਖਣਗੀਆਂ। ਪੰਜਾਬਣਾਂ ਮਤਲਬ ਵਿਰਸਾ, ਜਿਹੜੀ ਵਿਰਸੇ ਦੇ ਨਾਲ ਆਪਣੇ ਗਹਿਣੇ ਜੁੜੇ ਹੋਏ ਆ, ਆਪਣਾ ਪਹਿਰਾਵਾ ਹੈ, ਉਹਦੇ ਵਿੱਚ ਵੀ ਮੁਟਿਆਰਾਂ ਸਜ ਧਜ ਕੇ ਇੱਥੇ ਆਈਆਂ ਤੇ ਅਸੀਂ ਵੀ ਪੂਰਾ ਪੀਂਘ ਵੀ ਪਾਈ ਹੋਈ ਹੈ। ਵੀ ਸਾਨੂੰ ਜਿਵੇਂ ਕਿ ਨਵੀਂ ਪਨੀਰੀ ਭੁੱਲਦੀ ਜਾ ਰਹੀ ਹੈ ਸੱਭਿਆਚਾਰ ਨੂੰ, ਉਹਨਾਂ ਨੂੰ ਪੁਰਾਣੇ ਗਹਿਣਿਆਂ ਦਾ ਵੀ ਨਹੀਂ ਪਤਾ, ਉਹਨਾਂ ਨੂੰ ਪਹਿਰਾਵੇ ਦਾ ਨਹੀਂ ਪਤਾ, ਬੋਲੀਆਂ, ਦੋਹੇ, ਸਿੱਠਣੀਆਂ, ਬਿਲਕੁਲ ਉਹ ਵਾਂਝੇ ਹੋ ਰਹੇ ਆ। ਤੇ ਸਾਨੂੰ ਇਹ ਹੈ ਵੀ ਬੱਚੇ ਆਉਣ, ਉਹਨਾਂ ਨੂੰ ਕੁਛ ਪਤਾ ਲੱਗੇ ਕੱਤਣ ਬਾਰੇ, ਗਲੋਟੇ, ਟੇਰਨੇ, ਟੇਰਨ ਤੇ ਚਰਖਾ ਤੇ ਘੱਗਰੇ, ਫੁਲਕਾਰੀਆਂ, ਗਹਿਣੇ,
ਜੋ ਵੀ ਵਿਰਾਸਤ ਦੇ ਨਾਲ ਜੁੜਿਆ ਹੈ, ਉਹ ਮਤਲਬ ਵੀ ਅਸੀਂ ਇੱਥੇ ਉਹਨਾਂ ਨੂੰ ਦਿਖਾਈਏ ਬੱਚਿਆਂ ਨੂੰ। ਬੱਚੇ ਵੈਸਟਰਨ ਛੱਡ ਕੇ ਥੋੜ੍ਹਾ ਇੱਧਰ ਨੂੰ ਝੁਕਾਅ ਹੋਵੇ। ਹੁਣ ਨਿੱਕੀਆਂ ਬੱਚੀਆਂ ਵੀ ਤੁਹਾਨੂੰ ਦੇਖਦੀਆਂ ਕਿਵੇਂ ਲਹਿੰਗੇ ਪਾ ਕੇ ਆਈਆਂ, ਘੱਗਰੇ ਪਾ ਕੇ ਆਈਆਂ। ਮਾਵਾਂ ਨੇ ਕਿਵੇਂ ਉਹਨਾਂ ਨੂੰ ਬੜੇ ਹੀ ਸੱਭਿਆਚਾਰ ਲੁੱਕ ਦੇ ਵਿੱਚ ਉਹਨਾਂ ਨੂੰ ਭੇਜਿਆ, ਪਰਾਂਦੀਆਂ ਪਾਈਆਂ ਨਿੱਕੀਆਂ ਨਿੱਕੀਆਂ ਬੱਚੀਆਂ ਦੇ, ਨੱਥ ਹੈ, ਮਛਲੀ ਪਾਈ, ਟਿੱਕੇ ਗਹਿਣੇ ਪਾਏ, ਚੂੜੇ ਪਾਏ। ਤੇ ਕਿੱਥੇ ਅੱਜ ਕੱਲ੍ਹ ਜੀਨਾਂ ਦੇ ਨਾਲ ਹੀ ਜੀਨ ਹੋ ਗਈ, ਵੈਸਟਰਨ ਡਰੈਸ ਹੋ ਗਈ, ਉਹਨਾਂ ਦੇ ਵਿੱਚ ਹੀ ਰਹਿੰਦੇ। ਇੱਕ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੂੰਗੀ ਵੀ ਹਰ ਵੇਲੇ ਨਾ ਫੋਨ ਹੀ ਫੋਨ, ਫੋਨ, ਟੀਵੀ। ਇੱਥੇ ਹੁਣ ਆਏ ਵੀ 2-3 ਦਿਨ ਤੀਆਂ ਦੇ ਵਿੱਚ ਬੱਚੇ ਵੀ ਤੇ ਘਰਾਂ ਤੋਂ ਭੈਣਾਂ ਵੀ ਵਿਹਲੀਆਂ ਹੋ ਕੇ ਚੁੱਲ੍ਹੇ ਚੌਕੇ ਚੋਂ ਨਿਕਲਦੀਆਂ।
ਤੀਆਂ 'ਚ ਜਿਹੜਾ ਗਿੱਧਾ ਹੁੰਦਾ ਅਸਲ ਤੇ ਹੁਣ ਵੀ ਗਿੱਧਾ ਨਹੀਂ ਪੈ ਰਿਹਾ, ਕਿਉਂਕਿ ਇੱਕ ਹੱਥ 'ਚ ਮੋਬਾਈਲ ਹੁੰਦਾ, ਇੱਕ ਹੱਥ ਨਾਲ
ਜੀ, ਬਿਲਕੁਲ ਜੀ, ਇਹ ਤੁਹਾਡੀ ਗੱਲ ਨਾਲ ਮੈਂ ਪੂਰੀ ਸਹਿਮਤ ਹੈ ਵੀ ਮੋਬਾਈਲ ਹਰ ਇੱਕ ਨੂੰ ਇਹ ਹੁੰਦਾ ਮੇਰੀ ਕੋਈ ਵੀਡੀਓ ਨਾ ਰਹਿ ਜੇ, ਮੇਰੀ ਕੋਈ ਫੋਟੋ ਨਾ ਰਹਿ ਜੇ, ਤੇ ਵੀ ਮੈਂ ਹੁਣ ਆਈ ਹਾਂ ਇੰਨੀ ਗਰਮੀ 'ਚ ਤਿਆਰ ਹੋ ਕੇ, ਸਭ ਨੂੰ ਹੀ ਹੁੰਦਾ, ਪਰ ਮੋਬਾਈਲ ਨਹੀਂ ਹੋਣਾ ਚਾਹੀਦਾ। ਮੈਂ ਇਹਦੀ ਗੱਲ ਸਹਿਮਤ ਹਾਂ ਵੀ ਖੁੱਲ੍ਹਾ ਹੀ ਜਿਵੇਂ ਅੱਗੇ ਉਹ 'ਚੋਂ ਨਿਕਲ ਕੇ ਆਓ, ਮੋਬਾਈਲ 'ਚੋਂ ਵੀ ਘਰ 'ਚੋਂ।
ਜਿਹੜੀਆਂ ਬੋਲੀਆਂ ਵੀ ਪਾ ਰਹੀਆਂ ਉਹ ਤੁਹਾਡੀ ਏਜ ਦੀਆਂ ਪਾ ਰਹੀਆਂ, ਪਰ ਛੋਟੀਆਂ ਕੁੜੀਆਂ ਨੇ ਅੱਜ ਤੱਕ ਬੋਲੀ ਨਹੀਂ ਪਾਈ।
ਹਾਂ, ਕੁੜੀਆਂ ਨੂੰ ਬਸ ਜਦੋਂ ਅਸੀਂ ਨਾ ਦੱਸਦੇ ਹਾਂ, ਉਹ ਹੌਲੀ ਹੌਲੀ ਜੇ ਬੋਲਦੀਆਂ ਵੀ ਐਂ ਪੂਰੀ ਚਮਕ ਤਮਕ ਨਾਲ ਉਹਨਾਂ ਤੋਂ ਵੀ ਹੁਣ ਦੇਖੋ ਦੋਹਾ ਲੱਗਣਾ ਵੀ ਛੋਟੀ ਗੱਲ ਨਹੀਂ ਸੀ ਅੱਗੇ। ਹੁਣ ਜਿਵੇਂ ਬਰਾਤ ਚੜ੍ਹਦੇ ਵੀਰ ਨੇ ਤੇ ਉੱਧਰੋਂ ਬਰਾਤ ਆਉਣੀ ਤੇ ਉਹਨਾਂ ਨੇ ਦੋਹੇ ਲਾ ਕੇ ਉਹਨਾਂ ਦਾ ਸਨਮਾਨ ਕਰਨਾ, ਤੇ ਹੁਣ ਪੱਟੀ ਦੋਹਾ ਉਹ ਕੀ ਹੈ ਉਹ ਸਮਝ ਨਹੀਂ ਆਉਂਦੀ, ਨਾ ਕੋਈ ਸਿੱਠਣੀਆਂ ਨਾ ਕੋਈ ਲੰਬੀ ਹੇਕ ਦੇ ਗੀਤ ਆ, ਜਮੀ ਰੂਪੋਸ਼ ਹੋ ਗਏ।
Thank you.